ਬਲਦੀਪ ਥੱਲੇ ਨਹੀਂ ਲੱਗਦਾ ਕਿਸੇ ਦੀ ਧੌਣ ਕਲਮ ਹੋ ਜੂਗੀ ਜੇ ਮੈਂ ਗੱਲ ਪੈਸੇ ਦੀ ਕਰਾਂ ਪੈਸੇ ਦੇ ਨਾਲ ਮੈਂ ਸਰਪੰਚੀ ਲੈ ਨਹੀਂ ਸਕਦਾ ਸੀ ਮੇਰੇ ਪਿੰਡ ਦੇ ਵਿੱਚ ਗ੍ਰੈਡ ਲੈ ਕੇ ਆਉਣਾ ਉਹਦੇ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਔਰ ਸਟੇਡੀਅਮ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਸੀ ਔਰ ਮੇਰੀ ਸੋਚ ਹੈ ਕਿ ਕਿਉਂ ਨਾ ਸਰਕਾਰੀ ਸਕੂਲ ਨੂੰ ਪ੍ਰਾਈਵੇਟ ਸਕੂਲ ਦੀ ਤਰ੍ਹਾਂ ਹੋ ਜਾਵੇ ਤੇ ਲਿਪੀ ਪੋਚੀ ਨਾਲ ਸਕੂਲ ਹੋ ਨਹੀਂ ਬਣਦੇ ਜਿੱਥੇ ਮੈਂ ਬੈਠਾ ਪਿੰਡ ਚੰਦਪਾਣ ਚੰਦਪਾਣ ਜਿਸ ਨੂੰ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਡਿੰਪੀ ਚੰਦਪਾਣ ਦਾ ਪਿੰਡ ਹੈ। ਵੱਡਾ ਪਿੰਡ ਹੈ, ਚੰਗੇ ਸਰਦਾਰਾਂ ਦਾ ਪਿੰਡ ਹੈ। ਇੱਥੋਂ ਦੀ ਸਰਪੰਚੀ ਜਿੰਨੀ ਕੋਈ ਖਾਲਾਜੀ ਦਾ ਵਾੜਾ ਨਹੀਂ ਹੁੰਦੀ। ਕਰੋੜਾਂ ਰੁਪਏ ਲੱਗ ਜਾਂਦੇ ਸੀ ਅੱਗੇ ਸਰਦਾਰਾਂ ਦੇ ਸਰਪੰਚੀ ਜਿੱਤਣ ਲਈ। ਤਾਂ ਇਸ ਵਾਰ ਇਹ ਸਰਪੰਚੀ ਜਿਹੜੀ ਸੀਗੀ ਉਹ ਰਿਜ਼ਰਵ ਸੀ, ਐਸਸੀ ਕੋਟੇ ਦਾ ਜਿਹੜਾ ਸਾਡਾ ਕੋਈ ਵੀਰ ਹੈ ਉਹ ਉੱਠ ਸਕਦਾ ਸੀ। ਤਾਂ ਅੱਜ ਮੈਂ ਸਰਪੰਚ ਸਾਹਿਬ ਦੇ ਘਰੇ ਬੈਠਾ ਹਾਂ ਚੰਦਪਾਣ ਦਾ ਜੋ ਸਰਪੰਚ ਹੋਣ ਬਣਿਆ ਹੋਇਆ ਬਾਈ ਕਲਦੀਪ ਦੋ ਚਾਰ ਗੱਲਾਂ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਇਹ ਸਰਪੰਚ ਬਾਰੇ ਹਜੇ ਸਰਪੰਚੀ ਨੰਗੀ ਨੂੰ ਕੁਝ ਦਿਨ ਹੋਏ ਐ ਲੋਕਾਂ ਦੇ ਹਜੇ ਜਸ਼ਨ ਜਾਰੀ ਆ ਆਪਾਂ ਵੀਡੀਓ ਵਾਇਰਲ ਹੁੰਦੀਆਂ ਦੇਖਦੇ ਆ ਕਿ ਲੋਕ ਜਸ਼ਨ ਮਨਾ ਰਹੇ ਆ ਮਨਾਉਣ ਵੀ ਕਿਉਂ ਨਾ ਕਿਉਂਕਿ ਸਰਪੰਚ ਬਣੀ ਪਰ ਜ਼ਿਆਦਾ ਜ਼ਰੂਰੀ ਐ ਜੇ ਲੋਕ ਉਸ ਤੋਂ ਬਾਅਦ ਆਪਦੇ ਕੰਮ ਸ਼ੁਰੂ ਕਰ ਦੇਣ ਤਾਂ ਕਿਸੇ ਸਰਪੰਚ ਨੇ ਹਜੇ ਕੋਈ ਕੰਮ ਕਰਨ ਦਾ ਸੋਚਿਆ ਨਹੀਂ ਹੋਣਾ ਜਿੱਥੇ ਆਪਾਂ ਕਹਿ ਦਿੰਦੇ ਆ ਵੀ ਜੇ ਐਸੇ ਸਰਪੰਚ ਬਣ ਗਿਆ ਤਾਂ ਯਾਰ ਉਹ ਤੋਂ ਪਿੰਡ ਦੇ ਕੰਮ ਨਹੀਂ ਹੋਣੇ ਤਾਂ ਇਹਨਾਂ ਨੇ ਅੱਜ ਜਿਹੜਾ ਪਿੱਛੇ ਕਮਰਾ ਇਹ ਸਿਰਫ ਸਰਪੰਚ ਲਈ ਤਿਆਰ ਕਰਤਾ ਕਿ 5 ਸਾਲ ਲਈ ਜਿਹੜੇ ਵੀ ਫੈਸਲੇ ਆ ਭਾਈ ਇੱਥੇ ਹੀ ਹੋਣਗੇ ਕਮਰੇ 'ਚੋਂ ਹਜੇ ਉਹ ਮਹਿਕ ਆਉਂਦੀ ਹੈ ਜਿਹੜੀ ਨਵੀਆਂ ਇੱਟਾਂ 'ਚ ਆਉਂਦੀ ਹੁੰਦੀ ਹੈ ਇਸ ਗਰੀਬ ਕੋਲੇ ਸਿਰਫ ਡੇਢ ਕਨਾਲ ਜਗ੍ਹਾ ਸੀ ਘਰ ਆਪਦਾ ਟੁੱਟਿਆ ਪਿਆ ਫਰਸ਼ਾਂ ਟੁੱਟੀਆਂ ਪਈਆਂ ਪਰ ਇਹ ਡੇਢ ਕਨਾਲ ਜਗ੍ਹਾ 5 ਸਾਲਾਂ ਲਈ ਲੋਕਾਂ ਦੇ ਸਪੁਰਦ ਕਰਤੀ ਕਿ ਤੁਸੀਂ ਆਓ ਇੱਥੇ ਤੁਹਾਡੇ ਫੈਸਲੇ ਹੋਣਗੇ ਅੱਜ ਸਾਡੇ ਨਾਲ ਹੈ ਭਾਈ ਕੁਲਦੀਪ ਸਤਿ ਸ਼੍ਰੀ ਅਕਾਲ ਭਾਈ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰੇ ਸ੍ਰੋਤਿਆਂ ਨੂੰ ਪਿਆਰ ਭਰੀ ਸ਼ਸ਼ੀਕਾਲ ਜੋ ਆਪਣੇ ਚੈਨਲ ਤੇ ਦਰਸ਼ਕ ਬਣੇ ਹੋਇਆ ਉਹਨਾਂ ਨੂੰ ਮੈਂ ਸਵਾਗਤ ਜੀ ਆਇਆਂ ਕਹਨਾ ਜੋ ਤੁਸੀਂ ਸਾਡੇ ਇੱਥੇ ਪਧਾਰੇ ਹੋ ਤੁਹਾਨੂੰ ਵੀ ਜੀ ਆਇਆਂ ਜੀ। ਕੁਲਦੀਪ ਭਾਈ ਪਹਿਲਾਂ ਵੀ ਕੋਈ ਸਿਆਸੀ ਥੋੜਾ ਰਿਹਾਗਾ ਔਨ ਜਾਣ ਜਾਂ ਸਿਆਸੀ ਕੋਈ ਥੋੜਾ ਉਧਾ ਸੀਗਾ ਜਾਂ ਇਸ ਵਾਰ ਨਵੇਂ ਸਰਪੰਚ ਬਣੇ। ਨਹੀਂ ਜੀ ਬਿਲਕੁਲ ਨਵੇਂ ਬਣੇ ਆ ਜੀ ਮੇਰਾ ਕੋਈ ਸਿਆਸੀ ਅਹੁਦਾ ਨਹੀਂ। ਔਰ ਮੈਂ ਵੀ ਤੁਹਾਡੇ ਵਾਂਗੂ ਪ੍ਰੈਸ ਮੀਡੀਆ 'ਚ ਹੀ ਕੰਮ ਕਰਦਾ ਜੀ। ਬਸ ਇਥੋਂ ਲੋਕਾਂ ਨੇ ਦੇਖਿਆ ਕਿ ਨਵੀਂ ਸੋਚ ਹੈ। ਨਾ ਮਾ ਕੁਝ ਕਰਾਂਗੀ ਬਸ ਸਹੀ ਕਿੰਨੀ ਉਮਰ ਹੈ ਬਾਈ ਗਲਦੀਪ ਇਹ ਮੇਰੀ ਹੈਗੀ ਜੀ 32 ਸਾਲ ਦੀ ਐ ਜੀ ਪਹਿਲੀ ਵਾਰੀ ਸਰਪੰਚ ਬਣੀ ਪਹਿਲੀ ਵਾਰੀ ਸਰਪੰਚ ਬਣੀ ਸੀ ਅਚਾ ਕਿੰਨੀਆਂ ਵੋਟਾਂ ਆਪਣੇ ਚੰਦਪਾਨ ਦੀਆਂ ਚੰਦਪਾਨ ਦੇ ਜੇਕਰ ਗੱਲ ਕੀਤੀ ਜਾਵੇ ਸਾਡੇ ਜੇਕਰ ਖੇਤਾਂ ਦੇ ਵਿੱਚ ਹੈਗੀ ਹੈ 2.5 300 ਵੋਟ ਉਦੋਂ ਤੋਂ ਬਿਨਾ ਸਾਡੇ 3200 ਤੋਂ ਪਲੱਸ ਵੋਟ ਹੈਗੀ ਐ ਜੀ ਕਿਹੜੀ ਪਾਰਟੀ ਨਾਲ ਸੰਬੰਧਤ ਹੋ ਤੁਸੀਂ ਜਾਂ ਸਰਪੰਚੀ ਲੜਨ ਵੇਲੇ ਕਿਹੜੀ ਪਾਰਟੀ ਨੇ ਤੁਹਾਡੀ ਮਦਦ ਕੀਤੀ ਦੇਖੋ ਜੀ ਜਦੋਂ ਬਦਲਾ ਲੈ ਕੇ ਆਉਣਾ ਸੀ ਉਦੋਂ ਤਾਂ ਸੀ ਬਦਲਾਵ ਦੇ ਲਈ ਬੜਾ ਪ੍ਰਚਾਰ ਕੀਤਾ ਹੂੰ ਤੇ ਅੱਜ ਬਦਲਾਵ ਵਾਲਿਆਂ ਨੂੰ ਜੇ ਕੁਝ ਨਾਵਾ ਹੀ ਸੋਚ ਨਵਾ ਯੂਥ ਕੁਝ ਕਰਨਾ ਚਾਹੁੰਦਾ ਸੀ ਤਾਂ ਉਹ ਚੋਬਰਿਆ ਸੀ ਜੇਕਰ ਗੱਲ ਜੈਤੋ ਹਲਕੇ ਦੇ ਵਿੱਚ ਕੀਤੀ ਜਾਵੇ ਤਾਂ ਕੁਲਦੀਪ ਸਿੰਘ ਚੋਬਰਿਆ ਸੀ ਹੂੰ ਤੇ ਜੇਕਰ ਗੱਲ ਪਿੰਡ ਦੇ ਕੁਝ ਕੋ ਕਹਿਦੀਏ ਚਮਚਾ ਨੂੰ ਵੀ ਚੋਬਰਿਆ ਸੀ ਜਿਨ੍ਹਾਂ ਨੇ ਘਪਲੇ ਕਰਨੇ ਸੀ ਜਾਂ ਚੋਰਾਂ ਦੇ ਨਾਲ ਸੰਗ ਰਲ ਕੇ ਜਿਹੜੇ ਕਿ ਪਿੰਡ ਦੇ ਵਿਕਾਸ ਨੂੰ ਰੋਕਣ ਦੇ ਲਈ ਜਾਂ ਉਹਦੇ ਵਿੱਚੋਂ ਖਾਣਾ ਸੀ ਕੁਝ ਉਹ ਸਾਰਿਆਂ ਨੇ ਘੇਰਾ ਜ਼ਰੂਰ ਪਾਇਆ ਸੀ ਕੁਲਦੀਪ ਨੂੰ ਜੀ ਸਰਪੰਚੀ ਹਰਾਉਣ ਦੇ ਲਈ ਬਦਲਾ ਦੀ ਗੱਲ ਕਰ ਲਈਏ ਤਾਂ ਆਪਾਂ ਸਾਰੇ ਸਮਝਦੇ ਆਂ ਵੀ ਆਮ ਆਦਮੀ ਪਾਰਟੀ ਦੀ ਗੱਲ ਹੈ ਹੂੰ ਤਾਂ ਕੀ ਆਮ ਆਦਮੀ ਪਾਰਟੀ ਨੇ ਜ਼ੋਰ ਲਾਇਆ ਵੀ ਕੁਲਦੀਪ ਹਰਜੇ ਬਈ ਜੀ ਜੇ ਗੱਲ ਕੀਤੀ ਜਾਵੇ ਦੋ ਤਾਂ ਪੋਸਟਰ ਚੰਗੇ ਚੰਗੇ ਲੱਗੇ ਸੀ ਵੀ ਇਹ ਆਮ ਆਦਮੀ ਪਾਰਟੀ ਵਾਲਿਓ ਖੜੇ ਹੋਏ ਸੀ ਠੀਕ ਹੈ ਆਪੇ ਹੀ ਬਣਾ ਕੇ ਉਹਨਾਂ ਨੇ ਲਾਤੇ ਚਾਹੇ ਪਤਾ ਨਹੀਂ ਐਮਐਲਏ ਨੇ ਕਿਆ ਜਾਂ ਨਹੀਂ ਕਿਆ ਪਰ ਉਹਨਾਂ ਦੇ ਪੋਸਟਰਾਂ ਉੱਪਰ ਇਹ ਲੱਗਿਆ ਸੀ ਵੀ ਇਹ ਆਮ ਆਦਮੀ ਪਾਰਟੀ ਵੱਲੋਂ ਖੜੇ ਐ ਤੇ ਜਦੋਂ ਪਿੰਡ ਦੇ ਲੋਕਾਂ ਨੇ ਇਕੱਠ ਕੀਤਾ ਗਿਆ ਸੀ ਤਾਂ ਉਦੋਂ ਵੀ ਕਹਿੰਦੇ ਸੀ ਵੀ ਭਈ ਇਹ ਆਮ ਆਦਮੀ ਪਾਰਟੀ ਵੱਲੋਂ ਖੜੇ ਹੋਏ ਆ ਜੀ ਵੀ ਇਹਨਾਂ ਨੂੰ ਤੁਸੀਂ ਵੋਟ ਪਾਓ ਤੇ ਜਿਹੜਾ ਸੀਐਮ ਭਗਵੰਤ ਮਾਨ ਨੇ ਕਿਹਾ ਕਿ 5 ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਉਹ ਅਸੀਂ ਦੇਵਾਂਗੇ ਫਿਰ ਪਿੰਡ ਦੇ ਵਿਕਾਸ ਵੀ ਹੋਣਗੇ ਜੀ ਜਿਵੇਂ ਹੁਣ ਡਿੰਪੀ ਢਿੱਲੋਂ ਦੇ ਲਈ ਪ੍ਰਚਾਰ ਹੋਇਆ ਹੂੰ ਕੈਬਨਿਟ ਮੰਤਰੀ ਬਣਾਵਾਂਗੇ ਜੀ ਉਹਨਾਂ ਦੇ ਕੰਮ ਹੋਣਗੇ ਜੀ ਹੂੰ ਤਾਂ ਇਹੋ ਸਭ ਕੁਝ ਇੱਥੇ ਵੀ ਚੱਲਿਆ ਸੀ ਹੂੰ ਤੇ ਇਹੀ ਸਭ ਕੁਝ ਕੀਤਾ ਗਿਆ ਤੇ ਹਾਂਜੀ ਅੱਛਾ ਕੁਲਦੀਪ ਮੈਂ ਇਹੀ ਗੱਲ ਤੇ ਤੁਹਾਨੂੰ ਪੁੱਛਣੀ ਸੀ ਅੱਜ ਤੁਸੀਂ ਇੱਥੇ ਸਰਪੰਚ ਹੋ ਹਮ ਇੱਥੇ ਪ੍ਰਾਣੀਆਂ ਸਰਪੰਚੀਆਂ 'ਚ ਬੜੇ ਪੈਸੇ ਲੱਗਦੇ ਰਹੇ ਆ ਜਾਂ ਕੁਛ ਸੋਡਾ ਕੀ ਖਰਚਾ ਹੋਇਆ ਜਾਂ ਕਿੰਨਾ ਕੁ ਪੈਸਾ ਹੈ ਜਿਹੜਾ ਉਹ ਸਰਪੰਚੀ ਲੈਣ ਲਈ ਲੈਣਾ ਪਿਆ ਜੇ ਮੈਂ ਗੱਲ ਪੈਸੇ ਦੀ ਕਰਾਂ ਪੈਸੇ ਦੇ ਨਾਲ ਮੈਂ ਸਰਪੰਚੀ ਲੈ ਨਹੀਂ ਸਕਦਾ ਸੀ ਹਮ ਕਿਉਂਕਿ ਉਹ ਜੇ ਪਿੰਡ ਦੇ ਵਿੱਚ ਦੋ ਚਾਰ ਧਨਾੜ ਹੈਗੇ ਆ ਮੇਰੇ ਪਿੰਡ ਦੇ ਵਿੱਚ ਹਮ ਜਿੰਨਾ ਵੱਲੋਂ ਕੁਲਦੀਪ ਨੂੰ ਹਰਾਉਣ ਦੇ ਲਈ ਹਮ ਤੇ ਉਹ ਮੈਂਬਰ ਜਿੱਤਣ ਦੀ ਔਕਾਤ ਨਹੀਂ ਰੱਖਦੇ ਜਿੰਨਾ ਵੱਲੋਂ ਸਰਪੰਚ ਖੜੇ ਕਰ ਦਿੱਤੇ ਗਏ ਵੀ ਕੁਲਦੀਪ ਨੂੰ ਹਰਾਉਣਾ ਹਮ ਹਰਾਉਂਦੇ ਕਿਉਂ ਸੀ ਕਿਉਂਕਿ ਉਹ ਜਿਵੇਂ ਹਲਕਾ ਰਿਜ਼ਰਵ ਆ ਨਾ ਹਮ ਤੇ ਐਸੀ ਲੋਕਾਂ ਨੂੰ ਪੈਰ ਦੀ ਜੁੱਤੀ ਸਮਝਦੇ ਹਾ ਹੁਣ ਹਮ ਤੇ ਉਹ ਪੈਰ ਦੀ ਜੁੱਤੀ ਬਣਾਉਣਾ ਚਾਹੁੰਦੇ ਸੀ ਹਮ ਕੁਲਦੀਪ ਹੱਲੇ ਨਹੀਂ ਲੱਗਦਾ ਕਿਸੇ ਦੀ ਧੌਣ ਕਲਮ ਹੋ ਜੂਗੀ ਸੀ ਮੈਂ ਆਰਟੀਆਈ ਐਕਟਿਵਿਸਟ ਸੀ ਹੂੰ ਔਰ ਡਰ ਲੱਗਦਾ ਸੀ ਉਹਨਾਂ ਚੋਰਾ ਨੂੰ ਇਹ ਹੀ ਨਹੀਂ ਕਿ 5 ਸਾਲਾਂ ਦਾ ਕਲਦੀਪ ਨੂੰ ਤਾਂ 1998 ਤੋਂ ਲੈ ਕੇ ਜਦੋਂ ਸਰਪੰਚੀ ਸ਼ੁਰੂ ਹੋਈ ਐ ਉਦੋਂ ਦਾ ਰਿਕਾਰਡ ਦਾ ਪਤਾ ਤੇ ਇਸੇ ਡਰ ਦੇ ਮਾਰੇ ਉਹਨਾਂ ਨੇ ਫੰਡਿੰਗ ਕੀਤੀ ਇੱਥੋਂ ਤੱਕ ਕਿ 300 ਰੁਪਏ ਦਿਹਾੜੀ ਤਿੰਨਸ ਬੋਤਲਾਂ दारू ਦੀਆਂ ਲਈ ਲੋਕਾਂ ਨੂੰ ਆ ਕੇ ਕਿਹਾ ਗਿਆ ਕਿ ਸਾਡੇ ਨਾਲ ਤੁਸੀਂ ਢਿਡਾ ਲਵਾਉ ਤੁਸੀਂ ਹਮ ਕੁਲਦੀਪ ਦੇ ਨਾਲ ਨਾ ਲਵਾਓ ਹਮ ਪਰ ਜੇ ਮੈਂ ਉਹਨਾਂ ਦੀ ਦਾਤ ਨਹੀਂ ਦੇ ਸਕਦਾ ਉਹਨਾਂ ਦੀ ਮੈਂ ਕਹਿੰਨਾ ਉਹਨਾਂ ਨੂੰ ਸਿਰ ਝੁਕਦਾ ਮੇਰਾ ਆ 5 ਸਾਲ ਨਹੀਂ ਜਦੋਂ ਤੱਕ ਮੈਂ ਜਾਵਾਂਗਾ ਉਹਨਾਂ ਲੋਕਾਂ ਦਾ ਰਿਣੀ ਹਾਂ ਹਮ ਮੈਂ ਜਿਨ੍ਹਾਂ ਨੇ ਦਿਲੋਂ ਤਨੋਂ ਮਨੋਂ سپورਟ ਕੀਤੀ ਬਈ ਸੀ ਅੱਛਾ ਕੁਲਦੀਪ ਇਹ ਤੋਂ ਬਿਨਾ ਜੇ ਆਪਾਂ ਗੱਲ ਕਰੀਏ ਕਿੰਨੀਆਂ ਵੋਟਾਂ ਤੇ ਜਿੱਤੇ ਹੋ ਤੁਸੀਂ ਮੈਂ 709 ਵੋਟਾਂ ਤੇ ਜਿੱਤੇ ਹਾਂ ਜੀ ਔਰ ਸਭ ਤੋਂ ਜ਼ਿਆਦਾ ਜਿਹੜੀਆਂ ਵੋਟਾਂ ਕੈਂਸਲ ਮੇਰੀਆਂ ਹੋਈਆਂ ਸੀ ਅੱਛਾ 100 ਵੋਟ ਯਾਨੀ ਕਿ ਸਾਡੀ ਕੈਂਸਲ ਹੋ ਗਈ ਹੋਣੀ ਹੈ ਤੇ ਜ਼ਿਆਦਾ ਤਾਂ 100 ਤੋਂ ਵੱਧ ਵੋਟਾਂ ਕੈਂਸਲ ਹੋਈਆਂ ਸੀਗੀਆਂ ਉਸ ਦੇ ਵਿੱਚੋਂ ਜ਼ਿਆਦਾ ਵੋਟਾਂ ਜਿਹੜੀਆਂ ਸੀਗੀਆਂ ਮਤਲਬ ਕਿ ਸਾਡੀਆਂ ਕੈਂਸਲ ਹੋਈਆਂ ਸੀ ਹਾਂਜੀ ਹਾਂਜੀ ਅੱਛਾ ਭਾਈ ਕਾਰੋਬਾਰ ਕੀ ਹੈ ਕੁਲਦੀਪ ਆਪਣਾ ਕਾਰੋਬਾਰ ਜੀ ਮੈਂ ਏਸੀ ਫ੍ਰੀਜਾਂ ਦਾ ਮੈਕੈਨਿਕ ਵੀ ਸੀ ਤੇ ਮੈਂ ਪ੍ਰੈਸ ਮੀਡੀਆ ਦਾ ਕੰਮ ਵੀ ਕਰਦਾ ਸੀ ਨਾਲੋਂ ਨਾਲ ਠੀਕ ਹੈ ਅੱਛਾ ਕੀ ਲੱਗਦਾ ਹੁਣ ਤੁਸੀਂ ਸਰਪੰਚ ਜਿੱਤ ਗਏ ਹੁਣ ਅੱਗੇ ਪਿੰਡ ਦੇ ਵਿਕਾਸ ਲਈ ਕਿਹੜੇ-ਕਿਹੜੇ ਕੰਮ ਐ ਜਿਹੜੇ ਇੱਕ ਨੌਜਵਾਨ ਸਰਪੰਚ ਸੋਚਦਾ ਕਿ ਆਪਾਂ ਜੇ ਦੇਸ਼ ਨੂੰ ਅੱਗੇ ਵਧਾਉਣਾ ਹੈ ਤਾਂ ਆਹ ਕੰਮ ਐ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਕੋਈ ਇਹੋ ਜੀ ਤੁਹਾਡੇ ਦਿਮਾਗ 'ਚ ਬਣੀ ਹੋਵੇ ਗੱਲ ਜੇਕਰ ਗੱਲ ਕੰਮਾਂ ਦੀ ਹੋਵੇ ਕੰਮ ਤਾਂ ਪਿਛਲੀਆਂ ਪੰਚਾਇਤਾਂ ਰਹੀਆਂ ਉਹ ਵੀ ਕਰਦੀਆਂ ਰਹੀਆਂ ਪਰ ਮੈਂ ਸੋਚਦਾ ਕਿ ਨਵਾਂ ਕੁਝ ਹੋ ਜਾਵੇ ਮੇਰੇ ਪਿੰਡ ਦੇ ਵਿੱਚ ਸਟੇਡੀਅਮ ਨਹੀਂ ਹੈਗਾ ਹੂੰ ਸਟੇਡੀਅਮ ਹੋਣਾ ਚਾਹੀਦਾ ਪਰ ਨਾ ਕਦੇ ਪਿਛਲੀਆਂ ਪੰਚਾਇਤਾਂ ਨੇ ਇਹ ਚੀਜ਼ ਸੋਚੀ ਸੀ ਸੋਚੀ ਵੀ ਹੋਊਗੀ ਸ਼ਾਇਦ ਨਹੀਂ ਕਰ ਪਾਈ ਕਿਉਂ ਕਾਰਨ ਤੂੰ ਅਨੂੰ ਦੱਸ ਦੇਣਾ ਕਿ ਮੇਰੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਬਹੁਤ ਹੈ ਹੂੰ ਤੇ ਜੇਕਰ ਇੱਕ ਮੇਰੇ ਪਿੰਡ ਦੇ ਵਿੱਚ ਗ੍ਰੈਡ ਲੈ ਕੇ ਆਉਣਾ ਉਹਦੇ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਹੂੰ ਔਰ ਸਟੇਡੀਅਮ ਵਾਸਤੇ ਵੀ ਜਗ੍ਹਾ ਚਾਹੀਦੀ ਹੈ ਅੱਜ ਸਾਡੇ ਬੱਚੇ ਆ ਜਿਹੜੇ ਸਟੇਡੀਅਮ ਤੋਂ ਬਿਨਾਂ ਜੇਕਰ ਫੌਜ ਦੀ ਭਰਤੀ ਲਈ ਰਨਿੰਗ ਕਰਦੇ ਆ ਤਾਂ ਉਹ ਜਿੱਤੋ ਜਾਂਦੇ ਆ ਕਿਉਂਕਿ ਉੱਥੇ ਸਟੇਡੀਅਮ ਬਣਿਆ ਹੋਇਆ ਪਰ ਮੈਂ ਚਾਹੁੰਦਾ ਕਿ ਮੇਰੇ ਪਿੰਡ ਦੇ ਵਿੱਚ ਹੋਵੇ ਪਰ ਉਹਦੇ ਲਈ ਜਗ੍ਹਾ ਨਹੀਂ ਹੈਗੀ ਪੰਚਾਇਤੀ ਜ਼ਮੀਨ ਬਹੁਤ ਆ ਸਾਡੇ ਪਰ ਉਹ ਉਹਨਾਂ ਉੱਪਰ ਕੁਝ ਟਿਕ ਕੇ ਚੱਲੀ ਜਾਂਦੀ ਹੈ ਕੁਝ ਕ ਨੱਪੀ ਹੋਈ ਹੈ ਬਸ ਇਸੇ ਜ਼ਮੀਨ ਨੂੰ ਕਿਤੇ ਛੁੱਟ ਨਾ ਜਾਵੇ ਇਸੇ ਗੱਲ ਦਾ ਡਰ ਸੀ ਪਰ ਮੈਂ ਉਹ ਇਹ ਮੈਂ ਪਿਆਰ ਨਾਲ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਬੜਾ ਟਾਈਮ ਹੋ ਗਿਆ ਤੁਸੀਂ ਉਹ ਨੱਪਲੀ ਦੱਬ ਲਈ ਉਹਨਾਂ ਤੇ ਕੇਸ ਚੱਲੀ ਜਾ ਰਹੀ ਹੈ ਪਰ ਉਹ ਛਡਵਾਵਾਂਗੇ ਮੈਂ ਚਾਹੁੰਦਾ ਕਿ ਸਾਡੇ ਪਿੰਡ ਦੀ ਜਿਹੜੀ ਨੌਜਵਾਨੀ ਹੈ ਸਟੇਡੀਅਮ ਦੇ ਵਿੱਚ ਸਾਡੇ ਜਿਹੜੇ ਬੱਚੇ ਆ ਉਹ ਫੌਜ ਦੀ ਵਿੱਚ ਭਰਤੀ ਵਿੱਚ ਹੋਣਗੇ ਪੁਲਿਸ ਵਿੱਚ ਹੋਣਗੇ ਫਿਰ ਉਹਦੇ ਵਿੱਚ ਕਾਫੀ ਸਾਰੇ ਗਰਾਊਂਡ ਆ ਜਿਹੜੇ ਉਹ ਬਣ ਜਾਣਗੇ ਜੇਕਰ ਗੱਲ ਕਬੱਡੀ ਦੀ ਕਰੀਏ ਸਾਡਾ ਬੜਾ ਮੋਹ ਪਿਆਰ ਰਿਆ ਤੇ ਅੱਜ ਦੇਖੋ ਤੁਸੀਂ ਕਿੰਨੇ ਕੁ ਜੜੇ ਬੱਚੇ ਆ ਕਬੱਡੀ ਖੇਡਦੇ ਆ ਪਿੰਡਾਂ ਦੇ ਵਿੱਚ ਆਪਾਂ ਅਕਸਰ ਜਾਣੀ ਆ ਬਹੁਤ ਘੱਟ ਦੇਖਦੀ ਆ ਜੀ ਬਿਲਕੁਲ ਪਲੱਸ 2 ਕੀਤੀ ਬੱਚਾ ਬਾਹਰ ਚਲਾ ਗਿਆ ਸੀ ਹੂੰ ਬਸ ਪਰ ਮੈਂ ਚਾਹੁੰਨਾ ਕਿ ਮੇਰੇ ਪਿੰਡ ਦੇ ਬੱਚੇ ਆ ਜੇਕਰ ਮੇਰੇ 5 ਸਾਲਾਂ ਦੇ ਵਿੱਚ ਇੱਕ ਬੱਚਾ ਵੀ ਕਿਤੇ ਕੈਨੇਡਾ ਅਮਰੀਕਾ ਚਲਾ ਗਿਆ ਤੇ ਪਿੰਡ ਦਾ ਨਾਮ ਰੌਸ਼ਨ ਹੋ ਜਾਵੇ ਕੁਲਦੀਪ ਨੂੰ ਨਹੀਂ ਚਾਹੀਦਾ ਕਿ ਕੁਲਦੀਪ ਦਾ ਨਾਮ ਰੌਸ਼ਨ ਹੋਵੇ ਸੀ ਮੇਰੇ ਪਿੰਡ ਦਾ ਨਾਮ ਰੌਸ਼ਨ ਹੋਵੇ ਚੰਦ ਭਾਂ ਦੇ ਵਿੱਚ ਕੋਈ ਸਰਪੰਚ ਬਣਿਆ ਸੀ ਤੇ ਉਹਨੇ ਆ ਚੀਜ਼ ਲੈ ਕੇ ਆਂਦੀ ਸੀ ਸਟੇਡੀਅਮ ਬਣਵਾਵਾਂਗੇ ਸਟੇਡੀਅਮ ਤੋਂ ਸਿਵਾਏ ਜੇ ਗੱਲ ਕੀਤੀ ਜਾਵੇ ਗ੍ਰੈਡ ਲੈ ਕੇ ਆਉਣਾ ਜੀ ਉਹਦੇ ਲਈ ਵੀ ਜਗ੍ਹਾ ਚਾਹੀਦੀ ਆ ਪਰ ਮੈਂ ਪਿੰਡ ਦੇ ਲੋਕਾਂ ਨੂੰ ਵੀ ਗੁਵਹਾਰ ਕਰੂੰਗਾ ਕਿ ਤੁਸੀਂ ਆਜੋ ਬੈਠੋ ਕਿਉਂਕਿ ਪਿੰਡ ਦੇ ਲਈ ਪੰਚਾਇਤੀ ਜ਼ਮੀਨ ਐਨੀ ਹੋਣ ਦੇ ਲਈ باوجود ਵੀ ਪਿੰਡ ਦੇ ਕੋਲ 1 ਰੁਪਏ ਦਾ ਇਨਕਮ ਸੋਰਸ ਨਹੀਂ ਹੈਗਾ ਕਿ ਸਾਡੇ ਕੋਲੇ 1 ਰੁਪਿਆ ਹੈਗਾ ਆ ਲਓ ਜੀ ਪੰਚਾਇਤ ਦੇ ਪੱਲੇ ਪਰ ਉਹ 1 ਰੁਪਿਆ ਨਹੀਂ ਹੈਗਾ ਦੱਸੋ ਅੱਛਾ ਕੁਲਦੀਪ ਜਿੰਨੀਆਂ ਤੁਸੀਂ ਸੁਪਨੇ ਸੋਚੇ ਆ ਤੁਹਾਨੂੰ ਲੱਗਦਾ ਵੀ ਸਰਪੰਚੀ ਦਾ ਅਹੁਦਾ ਇਹਦੇ ਲਈ ਬਹੁਤ ਹੈ ਇਹ ਕੰਮ ਸਾਰੇ ਕਰਨ ਲਈ ਕਿਉਂਕਿ ਸਰਪੰਚੀ ਇੱਕ ਸਿਆਸ ਦੀ ਸਭ ਤੋਂ ਥਲੜੀ ਪੌੜੀ ਹੈ ਜੀ ਤਾਂ ਕੀ ਲੱਗਦਾ ਹੈ ਅੱਗੇ ਆਉਣ ਵਾਲੇ ਸਮੇਂ 'ਚ ਇਹ ਦੂਪਰ ਲਈਆਂ ਪੌੜੀਆਂ ਵੀ ਚੜਨ ਦਾ ਸੋਚੋਗੇ ਦੇਖੋ ਇਹ ਲੋਕਾਂ ਦਾ ਪਿਆਰ ਹੈ ਜੀ ਹਮ ਜੇਕਰ ਉਹਨਾਂ ਦੀ ਮਰਜ਼ੀ ਹੈ ਹਮ ਲੋਕਤੰਤਰ ਹੈ ਲੋਕ ਚੋਣ ਤਾਂ ਉੱਪਰ ਲੈ ਜਾਂਦੇ ਆ ਲੋਕ ਚੋਣ ਤਾਂ ਥੱਲੇ ਕਰ ਦਿੰਦੀ ਹੈ ਜੀ ਬਾਬਾ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ ਆਪਾਂ ਉਹ ਇਸੇ ਸਰਪੰਚੀ ਤੋਂ ਹੀ ਚੱਲੇ ਸੀ ਬਿਲਕੁਲ ਚੱਲੇ ਸੀ ਨਾ ਪਰ ਆਪ ਹੁੰਦੇਗੇ ਹੁੰਦੀਗੇ ਹੁੰਦੇਗੇ ਮੁੱਖ ਮੰਤਰੀ ਵੀ ਬਣੇ ਹਾਂ ਮੁੱਖ ਮੰਤਰੀ ਰਹੇ ਫਿਰ ਕਿੰਨੀ ਵਾਰ ਮੁੱਖ ਮੰਤਰੀ ਬਣੇ ਸੀ ਪਰ ਅੱਜ ਦੇਖੋ ਜੀ ਉਹ نیچے ਚਲੇ ਗਏ ਲੋਕਾਂ ਦੀ ਬਦੌਲਤ ਹੀ ਹੈ ਨਾ ਪਰ ਲੋਕਾਂ ਦਾ ਪਿਆਰ ਜਿਕਰ ਇਸੇ ਤੱਕ ਆ ਬਣਿਆ ਰਹਾ ਰਿਹਾ ਪਰ ਮੈਂ ਚਾਹੁੰਨਾ ਕਿ ਮੈਂ ਇਹੀ ਨਹੀਂ ਕਿ ਸਟੇਡੀਅਮ ਜਾਂ ਗ੍ਰੈਡ ਲੈ ਕੇ ਆਉਣਾ ਸੀ ਮੈਂ ਸਾਡੇ ਪਿੰਡ ਦੀ ਨੌਜਵਾਨੀ ਹੈ ਜਿਹੜੀ ਉਦੇ ਲਈ ਉਹਨੂੰ ਨਸ਼ੇ ਅੱਜ ਨਸ਼ਾ ਦੇਖੋ ਨਸ਼ਿਆਂ ਦੀ ਦਲਦਲ ਦੇ ਲਈ ਜੇ ਸਰਪੰਚ ਚਾਵੇ ਤਾਂ ਨਸ਼ੇ ਤੋਂ ਮੁਕਤ ਕਰ ਸਕਦਾ ਆਪਦੇ ਪਿੰਡ ਦੇ ਲੋਕਾਂ ਨੂੰ ਮੈਂ ਪੂਰੇ ਪੰਜਾਬ ਦੀ ਗੱਲ ਨਹੀਂ ਕਰਾਂਗਾ ਮੈਂ ਸੋਚਾਂਗਾ ਕਿ ਮੇਰੇ ਪਿੰਡ ਦੇ ਲੋਕ ਆ ਜਿਹੜੇ ਉਹ ਨਸ਼ੇ ਤੋਂ ਪਾਸੇ ਹੋ ਜਾਣ ਮੇਰਾ ਇਹ ਨਹੀਂ ਮਕਸਦ ਕਿ ਚਿੱਟਾ ਵੇਚਦਾ ਕੋਈ ਜਾਂ ਜਰਦੇ ਦੀ ਪੂੜੀ ਜਰਦਾ ਖਾਂਦਾ ਕੋਈ ਉਹਨੂੰ ਬੰਦ ਕਰ ਦਿਓ ਜੀ ਦੇਖੋ ਕੋਈ ਵੀ ਮਰੀਜ਼ ਹੈ ਉਹਦੀ ਦਵਾਈ ਕੋਦਮ ਬੰਦ ਕਰ ਦਾਂਗੇ ਉਹ ਡੈੱਡ ਹੋ ਜਾਊਗਾ ਸੀ ਮਰ ਚੁਗਾ ਜੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਜਿਹੜੇ ਨਸ਼ਾ ਵੇਚਦੇ ਆ ਮੈਂ ਪਹਿਲ ਨੰਬਰ ਤੇ ਦੋ ਹੋਕੇ ਦਵਾ ਦਿੱਤੇ ਆ ਤੀਜਾ ਵਾਰ ਲਾਸਟ ਵਰਨਿੰਗ ਹੈ ਮੈਂ ਘਰ ਘਰ ਜਾ ਕੇ ਇੱਕ ਵਾਰੀ ਕਹਿ ਦਿੱਤਾ ਵੀ ਬਾਈ ਜੀ ਚਿੱਟਾ ਵੇਚਣ ਵਾਲਾ ਚਿੱਟਾ ਖਾਣ ਵਾਲਾ ਜੇਕਰ ਕੋਈ ਦਿਖ ਗਿਆ ਮੈਨੂੰ ਮੈਂ ਘਰ ਘਰ ਜਾ ਕੇ ਇਹ ਵੀ ਕਹਿ ਦਿੱਤੀ ਕਿ ਤੁਸੀਂ ਮੈਨੂੰ ਫੋਟੋ ਭੇਜ ਦਿਓ ਇਹ ਨਾ ਹੋਵੇ ਤੁਹਾਡੀ ਨਿੰਜੀ ਰੰਜਸ ਹੋਵੇ ਗਵਾਂਢੀ ਦੇ ਨਾਲ ਤੁਸੀਂ ਕਹਿ ਦਿਓ ਭਾਈ ਚਿੱਟਾ ਵੇਚਦਾ ਜਾਂ ਤੁਸੀਂ ਫੜਵਾ ਦਿਓ ਤੁਸੀਂ ਦਰਖਾਸਤ ਦੇ ਦਿਓ ਤੁਸੀਂ ਕਹਿ ਦਿਓ ਉਦਾਂ ਹੀ ਬਿਨਾ ਸਬੂਤ ਤੋਂ ਪੁਲਿਸ ਲੈ ਕੇ ਜਾਂਦੀ ਹੈ ਤਾਂ ਗਲਤ ਹੈ ਬਿਲਕੁਲ ਤੁਸੀਂ ਸਬੂਤ ਦੇ ਆਧਾਰ ਤੇ ਚਿੱਟਾ ਬਾਹਰੋਂ ਵੇਚਣ ਆਉਂਦਾ ਹੈ ਕੋਈ ਤਾਂ ਉਹਦੀ ਫੋਟੋ ਖਿੱਚੋ ਵਿਧ ਪ੍ਰੂਫ ਉਹ ਫੜਾਉਂਦੇ ਦੀ ਫੋਟੋ ਖਿੱਚੋ ਮੈਨੂੰ ਭੇਜੋ ਮੈਂ ਪੁਲਿਸ ਨੂੰ ਫੜਵਾਵਾਂਗਾ ਜੇਕਰ ਉਸ ਬੰਦੇ ਦੀ ਕੋਈ ਜ਼ਮਾਨਤ ਕਰਵਾਉਂਦਾ ਤਾਂ ਅੱਗੇ ਤੋਂ ਗਾਂ ਤੋਂ ਪ੍ਰਾਪਰਟੀ ਸੀਜ਼ ਕਰਵਾਈ ਜਾਊਗੀ ਕਿਉਂਕਿ ਹਦਾਇਤਾ ਨੇ ਬਿਲਕੁਲ ਕਿਉਂਕਿ ਉਹ ਪ੍ਰਾਪਰਟੀ ਅਟੈਚ ਕਰਕੇ ਜ਼ਮਾਨਤ ਕਰਵਾਉਂਦਾ ਤੇ ਜ਼ਮਾਨਤ ਕਰਵਾਉਂਦਾ ਜੇਕਰ ਉਹ ਦੁਬਾਰਾ ਗਲਤੀ ਕਰਦਾ ਤਾਂ ਫਿਰ ਗਲਤੀ ਦੀ سزا ਗਲਤੀ ਕਰਨ ਵਾਲੇ ਨੂੰ ਨਹੀਂ ਗਲਤੀ ਕਰਵਾਉਣ ਵਾਲੇ ਨੂੰ ਸਭ ਤੋਂ ਪਹਿਲਾਂ ਮਿਲਣੀ ਚਾਹੀਦੀ ਹੈ ਜਿਵੇਂ ਸਿਆਣੇ ਕਹਿੰਦੇ ਆ ਕਿ ਚੋਰ ਨੂੰ ਖਤਮ ਨਾ ਕਰੋ ਚੋਰ ਦੀ ਮਾਂ ਨੂੰ ਹੀ ਖਤਮ ਕਰ ਦਿਓ ਮੇਰਾ ਇਹ ਅਸੂਲ ਹੈ ਜੀ ਮੈਂ ਆਪਣੇ ਅਸੂਲਾਂ ਤੋਂ ਕਦੇ ਨਹੀਂ ਪਟਕਾਂਗਾ ਕੁਲਦੀਪ ਸਿੰਘ ਜੀ ਮੇਰਾ ਅਖੀਰਲਾ ਸਵਾਲ ਹੈ ਇੱਕ ਸਰਪੰਚ ਹੋਣ ਦੇ ਨਾਤੇ ਤੁਸੀਂ ਪਿੰਡ ਦੇ ਸਰਪੰਚ ਹੋ ਜਿਵੇਂ ਚੰਦਪਾਣਾ ਚ ਦਿੰਪੀ ਚੰਦਪਾਣ ਦੇ ਨਾਮ ਨਾਲ ਮਸ਼ਹੂਰ ਹੈ ਜੀ ਆਉਣ ਵਾਲੇ ਸਮੇਂ 'ਚ ਚੰਦ ਭਾਣਾ ਅੱਜ ਤੋਂ 5 ਸਾਲਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਮਸ਼ਹੂਰ ਹੋਊਗਾ ਆਪਾਂ ਸ਼ਾਰਟ 'ਚ ਦਰਸ਼ਕਾਂ ਨੂੰ ਦੱਸੀਏ ਜੀ ਦੇਖੋ ਜੇ ਪਰਵਜਿੰਦਰ ਸਿੰਘ ਡੈਂਪੀ ਦੀ ਗੱਲ ਕਰੀਏ ਬੜੇ ਹਰਮਨ ਪਿਆਰੇ ਸੀ ਕਹਿ ਦਈਏ ਕਿ ਸਾਡੇ ਪਿੰਡ ਲਈ ਕੁਝ ਚੰਗਾ ਕਰਨ ਤੋਂ ਪਹਿਲਾਂ ਮੇਰੇ ਪਿੰਡ 'ਚ ਤਾਂ ਉਹ ਦੁਨੀਆ ਤੋਂ ਚਲੇ ਗਏ ਕਿਉਂਕਿ ਜਦੋਂ ਉਹਨਾਂ ਨੇ ਜੇਲ੍ਹ ਤੋਂ ਬਾਹਰ ਆ ਕੇ ਇਹ ਕੁਝ ਕਰਨਾ ਸੀ ਤਾਂ ਉਦੋਂ ਹੀ ਪ੍ਰਮਾਤਮਾ ਨੇ ਉਹਨਾਂ ਨੂੰ ਹਨਾ ਉੱਪਰ ਬੁਲਾ ਲਿਆ ਰੁਕਸ਼ਤ ਹੋ ਗਏ ਉਹ ਦੁਨੀਆ ਤੋਂ ਪਰ ਉਹਨਾਂ ਦਾ ਨਾਮ ਬਹੁਤ ਇੱਕ ਵਾਰੀ ਦੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਮੈਂ ਚੰਡੀਗੜ੍ਹ ਗਿਆ ਸੀ ਤਾਂ ਉਹਨਾਂ ਦਾ ਨਾਮ ਉਹਨਾਂ ਨੇ ਮੈਨੂੰ ਪੁੱਛਿਆ ਕਿ ਕਿਹੜੇ ਪਿੰਡ ਤੋਂ ਤੁਸੀਂ ਮੈਂ ਉਹਨਾਂ ਨੂੰ ਦੱਸਿਆ ਤੇ ਕਹਿੰਦੇ ਪਰਵਜਿੰਦਰ ਸਿੰਘ ਡਿੰਪੀ ਬਰਾੜ ਦੇ ਪਿੰਡ ਤੋਂ ਹਾਂ ਤੁਸੀਂ ਤਾਂ ਉਹਨਾਂ ਨੇ ਮੈਨੂੰ ਸਪੈਸ਼ਲੀ ਕਮਰਾ ਦਿੱਤਾ ਸੀ ਅੱਛਾ ਔਰ ਮੈਂ ਉੱਥੇ ਰਿਹਾ ਸੀ ਉਹ ਤਾਂ ਇੰਨੇ ਕੋ ਮਸ਼ਹੂਰ ਸੀ ਕਹਿ ਦਈਏ ਕਿ ਬੜਾ ਨਾਮ ਸੀ ਉਹਨਾਂ ਦਾ ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਨਾਮ ਨੂੰ ਜਿਹੜਾ ਬਰਕਰਾਰ ਰੱਖਿਆ ਜਾਵੇ ਕਿ ਮੇਰਾ ਪਿੰਡ ਹੈ ਕੋਈ ਚੰਗਾ ਕੰਮ ਕਰ ਦੇਵਾਂ ਕਿ ਹਾਂ ਜ਼ਰੂਰ ਪਈਏ ਇਹ ਕੰਮ ਹੈ ਜਿਹੜਾ ਪਰਮਦੇਵਿੰਦਰ ਸਿੰਘ ਡੈਂਪੀ ਦੇ ਪਿੰਡ ਵਿੱਚ ਹੋਇਆ ਤੇ ਲੋਕ ਜ਼ਿਕਰ ਜ਼ਰੂਰ ਕਰਿਆ ਕਰਨ ਜੀ ਮੇਰੀ ਇਹ ਕੋਸ਼ਿਸ਼ ਹੋਊਗੀ ਕਿਉਂਕਿ ਮੇਰੇ ਪਿੰਡ ਦੇ ਲੋਕਾਂ ਨੂੰ ਵੀ ਮੇਰੀ ਅਪੀਲ ਹੈ ਤੇ ਮੈਨੂੰ ਸਾਥ ਦੇਣ ਪਰ ਜਿਹੜੇ ਢਾਹ ਲਾਉਣਾ ਚਾਹੁੰਦੇ ਸੀ ਮੈਂ ਅੱਜ ਮੈਨੂੰ ਸਰਪੰਚ ਬਣ ਗਿਆ ਮੈਨੂੰ ਸਾਰੇ ਪਿੰਡ ਨੇ ਵੋਟਾਂ ਪਾਤੀਆਂ ਪਰ ਮੇਰੀ ਕਿਸੇ ਨਾਲ ਕੋਈ ਨਹੀਂ ਕਿਉਂਕਿ ਦੇਖੋ ਜਦੋਂ ਸਰਪੰਚੀ ਲਈ ਖੜੇ ਹੁੰਨੇ ਆਪਾਂ ਜਾਂ ਐਮਐਲਏ ਲਈ ਖੜੇ ਹੁੰਨੇ ਆ ਉਹਦੋਂ ਤਾਂ ਕੈਂਡੀਡੇਟ ਸਾਰੇ ਖੜੇ ਹੁੰਦੇ ਆ ਪਰ ਵੋਟਾਂ ਪਾਉਣਾ ਸਾਰਿਆਂ ਦਾ ਅਧਿਕਾਰ ਹੈ ਤੇ ਮੈਂ ਇੱਕ ਪਹਿਲਾਂ ਦਾ ਅਪੀਲ ਕਰਦਾ ਸਾਰਿਆਂ ਨੂੰ ਕਿ ਜਦੋਂ ਵੋਟਾਂ ਦੀ ਹੁੰਦਿਆ ਨਾ ਸਮਾ ਤਾਂ ਉਦੋਂ ਆਪਾਂ ਨੂੰ ਇੰਨਾ ਵੀ ਨਹੀਂ ਗਿਰਨਾ ਚਾਹੀਦਾ ਕਿ ਤੁਸੀਂ ਸਾਰੀ ਉਮਰ ਲਈ ਕਿਸੇ ਦੀਆਂ ਨਜ਼ਰਾਂ 'ਚ ਗਿਰ ਜਾਓ ਤੇ ਪਰ ਜਿਨ੍ਹਾਂ ਦਾ ਕੰਮ ਵੋਟਾਂ ਵਿੱਚ ਖੜੇ ਹੁੰਦੇ ਆ ਕਿਉਂਕਿ ਉਹ ਨਹੀਂ ਗਿਰਦੇ ਅਸਲ ਦੇ ਵਿੱਚ ਉਹ ਲੋਕ ਗਿਰਦੇ ਆ ਜਿਹੜੇ ਮਤਲਬ ਕਿ ਨਾਲ ਚੱਲਦੇ ਹੁੰਦੇ ਉਹਨਾਂ ਨੂੰ ਨਹੀਂ ਗਿਰਨਾ ਚਾਹੀਦਾ ਪਰ ਮੈਨੂੰ ਸਾਰੇ ਪਿੰਡ ਨੇ ਵੋਟਾਂ ਪਾਤੀ ਅੱਜ ਮੈਂ ਸਾਰੇ ਪਿੰਡ ਦੇ ਲੋਕਾਂ ਦਾ ਸਰਪੰਚ ਐ ਔਰ ਮੈਂ ਸਾਰਿਆਂ ਦਾ ਸਰਪੰਚ ਆ ਔਰ ਸਾਰਿਆਂ ਦੇ ਕੰਮ ਹੋਣਗੇ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਮੇਰੇ ਕੋਲ ਆਓ ਤੇ ਸਾਰੇ ਪਿੰਡ ਦੇ ਲੋਕਾਂ ਦਾ ਸਾਰੇ ਪਿੰਡ ਦੇ ਵਿੱਚ ਜਿੰਨੀ ਨੌਜਵਾਨੀਆਂ ਉਹਨਾਂ ਲਈ ਰੋਜ਼ਗਾਰ ਪੈਦਾ ਕਰਨ ਦੇ ਵੀ ਮੌਕੇ ਚਾਹੀਦੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਵਾਂ ਕਿ ਸਕੂਲ ਐ ਜਿਹੜੇ ਉਹ ਪਾਛੜਦੇ ਜਾ ਰਹੇ ਆ ਐਜੂਕੇਸ਼ਨ ਨਾਲ ਮੈਨੂੰ ਬੜਾ ਪਿਆਰ ਹੈ ਮੈਂ ਚਾਹੁੰਦਾ ਕਿ ਅੱਜ ਜਿਹੜੇ ਬੱਚੇ ਆ ਜਰਨਲ ਵਰਗ ਦੀ ਗੱਲ ਕੀਤੀ ਜਾਵੇ ਚਾਹੇ ਉਹਨਾਂ ਕੋਲੇ ਨਾ ਅੱਧਾ ਕਿਲਾ ਵੀ ਪੈਲੀ ਦਾ ਨਾ ਤਾਂ ਵੀ ਉਹ ਬੱਚਾ ਆਪਦਾ ਪ੍ਰਾਈਵੇਟ ਸਕੂਲ ਦੇ ਵਿੱਚ ਪੜਾਉਂਦਾ ਔਰ ਮੇਰੀ ਸੋਚ ਹੈ ਕਿ ਕਿਉਂ ਨਾ ਸਰਕਾਰੀ ਸਕੂਲ ਨੂੰ ਪ੍ਰਾਈਵੇਟ ਸਕੂਲ ਦੀ ਤਰ੍ਹਾਂ ਹੋ ਜਾਵੇ ਤੇ ਲਿਪੀ ਪੋਚੀ ਨਾਲ ਸਕੂਲ ਉਹ ਨਹੀਂ ਬਣਦੇ এডਿਕੇਸ਼ਨ ਨਾਲ ਉਹ ਸਕੂਲਾਂ ਨੂੰ ਜਿਹੜਾ ਸੁਧਾਰਿਆ ਜਾ ਸੁਧਾਰਿਆ ਜਾ ਸਕਦਾ ਜੇਕਰ ਸਕੂਲ ਦੇ ਵਿੱਚ এডਿਕੇਸ਼ਨ ਹੈ ਤਾਹੀਂ ਬੱਚੇ ਸਕੂਲ ਦੇ ਵਿੱਚ ਆਉਣਗੇ ਮੇਰੀ ਕੋਸ਼ਿਸ਼ ਏ ਹੈ ਹੋਵੇਗੀ ਔਰ ਮੈਂ 2018 ਤੋਂ ਚੱਲ ਰਿਹਾ ਐਜੂਕੇਸ਼ਨ ਨੂੰ ਲੈ ਕੇ ਕਿ ਐਜੂਕੇਸ਼ਨ ਜੇਕਰ ਤਕੜੇ ਦੇ ਬੱਚੇ ਨੂੰ ਚੰਗੀ ਮਿਲਦੀ ਹੈ ਤਾਂ ਮਾੜੇ ਦੇ ਨੂੰ ਵੀ ਉਹ ਮਿਲੇ ਕਿਉਂਕਿ ਇੱਕ ਸਿੱਖਿਆ ਹੀ ਉਹ ਹੈ ਜੋ ਪੜੂਗਾ ਜਾਣੂਗਾ ਉਹ ਦਹਾੜੂਗਾ ਲੇਕਿਨ ਤੁਹਾਡੇ ਪੱਲੇ ਜੋ ਸਿੱਖਿਆ ਨਹੀਂ ਹੈਗੀ ਤਾਂ ਤੁਸੀਂ ਅੱਗੇ ਕੁਝ ਨਹੀਂ ਕਰ ਸਕਦੇ ਇਹ ਸਭ ਤੁਸੀਂ ਜਾਣਦੇ ਹੋ ਬਹੁਤ ਬਹੁਤ ਧੰਨਵਾਦ ਕੁਲਦੀਪ ਜੀ ਜੀ ਬਾਈ ਜੀ ਤੁਸੀਂ ਆਇਆ ਧੰਨਵਾਦ ਤਾਂ ਦੋਸਤੋ